ਤੁਸੀਂ ਤੜਕੇ ਦੇ ਗਏ, ਅੱਧੀ ਰਾਤ ਨੂੰ ਘਰੇ ਆ ਕੇ ਮੁੜਦੇ ਹੋ। ਤੁਹਾਡਾ ਹੁਣ ਫੈਕਟਰੀ ਵਾਲਾ ਕੰਮ ਕੁਛ ਚੱਲਿਆ ਕਿ ਨਹੀਂ?
ਕੰਮ ਤਾਂ ਮਾੜਾ ਮੋਟਾ ਰੁੜ ਪਿਆ, ਹੁਣ ਚੱਲ ਪਿਆ, ਪਰ ਇੱਕ ਮਸ਼ੀਨ ਦੀ ਲੋੜ ਆ।
ਹਲੇ ਵੀ ਮਸ਼ੀਨ ਦੀ ਲੋੜ ਆ? ਸਾਰੇ ਤਾਂ ਗਹਿਣੇ ਗੱਟੇ ਵੇਚ ਕੇ ਆਪਾਂ ਮਸ਼ੀਨਾਂ ਤੇ ਲਾ ਦਿੱਤੇ, ਹਲੇ ਵੀ ਤੁਹਾਡੀ ਮਸ਼ੀਨ ਇੱਕ ਦੀ ਕਮੀ ਰਹਿ ਗਈ।
ਉਹ ਇੱਕ ਰੰਦਾ ਰਹਿੰਦਾ, ਜੇ ਇੱਕ ਆਪਾਂ ਨੂੰ ਉਹ ਮਿਲ ਜਵੇ ਨਾ ਤਾਂ ਆਪਣੀ ਬਹਿ ਜਾ ਬਹਿ ਜਾ ਹੋ ਜਾਣੀ ਹੈ, ਕੰਮ ਤਾਂ ਦਿਨ ਰਾਤ ਵੱਧ ਜਾਣਾ।
ਤਾਂ ਰੰਦੇ ਤੇ ਕਿੰਨੇ ਕੁ ਪੈਸੇ ਲੱਗਦੇ ਆ?
ਉਹੀ ਕੋਈ 20-22 ਹਜ਼ਾਰ ਕੁ ਰੁਪਈਆ ਮਿਲ ਜਵੇ ਤਾਂ ਮੈਨੂੰ ਲੱਗਦਾ ਆਪਣਾ ਕੰਮ ਲੀਹ ਤੇ ਆ ਜਾਊਗਾ, ਵਧੀਆ ਚੱਲ ਪਊ ਕਹਿਣ ਦਾ ਮਤਲਬ।
ਹੁਣ 20-22 ਹਜ਼ਾਰ ਰੁਪਇਆ ਕਿੱਥੋਂ ਆਊਗਾ?
ਤੂੰ ਦੇਖ ਲੈ ਕਰਕੇ ਹਿੰਮਤ, ਜੇ ਤੈਨੂੰ ਪੇਕਿਆਂ ਤੋਂ ਮਿਲਦਾ, ਪੇਕਿਆਂ ਤੋਂ ਪੁੱਛ ਲੈ ਮਾੜਾ ਮੋਟਾ।
ਪੇਕਿਆਂ ਤੋਂ? ਉਹਨਾਂ ਦਾ ਵਿਚਾਰਿਆਂ ਦਾ ਆਪ ਮਸਾਂ ਗੁਜ਼ਾਰਾ ਹੁੰਦਾ, ਉਹਨਾਂ ਨੂੰ ਮੈਂ ਕਿੱਥੋਂ ਹੁਣ ਤੰਗ ਕਰਾਂ? ਤੁਸੀਂ ਕਿਤੇ ਵਿਆਜੂ ਵਿਊਜੂ ਦੇਖ ਲਓ।
ਲੈ, ਫੇਰ ਤਾਂ ਵਿਆਜ ਏ ਮੁੜਨਾ ਆਪਾਂ ਤੇ ਫੇਰ ਨਹੀਂ ਉੱਤੇ ਕਮਾਈ ਹੋਣੀ। ਇਹ ਤਾਂ ਸਾਰੇ ਜਿੰਨੀ ਕੁ ਬਚਤ ਹੋਣੀ ਹੈ, ਜਿੰਨੀ ਮਿਹਨਤ ਕਰਦੇ ਸਾਰੇ ਵਿਆਜ 'ਚ ਜਾਈ ਜਾਣਗੇ।
ਹੁਣ ਐਵੇਂ ਦਾ ਕੋਈ ਰਿਸ਼ਤੇਦਾਰ ਵੀ ਹੈ ਨਹੀਂ ਜਿੱਥੋਂ ਆਪਾਂ ਪੈਸੇ ਹੱਥ ਉਧਾਰੇ ਫੜ ਲਈਏ ਤੇ ਬਾਅਦ ਵਿੱਚ ਮੋੜ ਦਈਏ। ਹਾਂ ਸੱਚ, ਤੁਹਾਡੇ ਵੱਡੇ ਭਰਾ ਤੇ ਭਰਜਾਈ, ਉਹ ਤਾਂ ਬਥੇਰੇ ਲੈਂਡਲੋਰਡ ਹੈ, ਉਹਨਾਂ ਤੋਂ ਫੜ ਲਓ ਪੈਸੇ। ਨਾਲੇ ਉਹਨਾਂ ਲਈ 10-20 ਹਜ਼ਾਰ ਦੇਣਾ ਕੋਈ ਵੱਡੀ ਗੱਲ ਥੋੜੀ ਹੈ।
ਉਹ 20-50 ਹਜ਼ਾਰ ਦੀ ਉਹਨਾਂ ਲਈ ਤਾਂ ਕੋਈ ਬੜੀ ਗੱਲ ਨਹੀਂ ਹੈ, ਪਰ ਜੇ ਮੈਂ ਮੰਗ ਲਏ, ਕਿਤੇ ਉਹਨਾਂ ਨੇ ਜਵਾਬ ਦੇਤਾ, ਸਾਡੇ ਤਾਂ ਰਿਸ਼ਤੇ ਵਿੱਚ ਫਰਕ ਪੈ ਜਾਣਾ, ਅਸੀਂ ਤਾਂ ਮੂੰਹ ਮੱਥੇ ਲੱਗਣ ਜੋਗੇ ਵੀ ਨਹੀਂ ਰਹਿਣਾ। ਨਾਲੇ ਉਧਰ ਘਰੇ ਵੀਰੇ ਦੀ ਘੱਟ ਭਾਬੀ ਦੀ ਵੱਧ ਚੱਲਦੀ ਆ। ਉਹ ਜੇ ਭਾਬੀ ਨੇ ਨਾ ਕਰਤੀ ਤਾਂ ਵੀਰੇ ਦੀ ਹਿੰਮਤ ਨਹੀਂ ਪੈਣੀ ਆਪਾਂ ਨੂੰ ਪੈਸੇ ਦੇਣ ਦੀ।
ਕੇਰਾਂ ਮੰਗ ਕੇ ਤਾਂ ਦੇਖੋ ਆਪਣੇ ਭਰਾ ਤੋਂ। ਨਾਲੇ ਔਖੇ ਟਾਈਮ 'ਚ ਭਰਾ ਭਰਾ ਦੇ ਕੰਮ ਨਹੀਂ ਆਊਗਾ ਤਾਂ ਹੋਰ ਕੌਣ ਆਊਗਾ? ਭਰਾ ਹੀ ਭਰਾ ਦੀ ਬਾਂਹ ਫੜਦਾ ਹੁੰਦਾ।
ਲੈ ਨਾ ਬਾਬਾ ਨਾ, ਮੈਂ ਤਾਂ ਕਿਸੇ ਹੋਰ ਪਾਸਿਓਂ ਹੀਲਾ ਕਰ ਲੂੰ, ਮੈਂ ਨਹੀਂ ਉਹਨਾਂ ਕੋਲ ਮੰਗਣ ਜਾਂਦਾ।
ਤੁਸੀਂ ਮੇਰੇ ਕਹੇ ਤੇ ਇੱਕ ਵਾਰੀ ਮੰਗ ਕੇ ਤਾਂ ਦੇਖੋ, ਉਹ ਤਾਂ ਦਾਨ ਪੁੰਨ ਬਹੁਤ ਕਰਦੇ ਨੇ। ਜੇ ਦਾਨ ਪੁੰਨ ਤੇ ਇੰਨਾ ਪੈਸਾ ਦਿੰਦੇ ਨੇ ਤਾਂ ਤੁਹਾਨੂੰ ਔਖੇ ਵੇਲੇ ਨਹੀਂ ਦੇਣਗੇ?
ਪ੍ਰਧਾਨ ਜੀ, 11,000 ਦਾ ਚੈੱਕ ਤੁਹਾਨੂੰ ਦੇਤਾ ਨਾ, ਡਿਸਪੈਂਸਰੀ ਦਾ ਨਾ ਕੰਮ ਰੁਕਣਾ ਨਹੀਂ ਚਾਹੀਦਾ। ਜੇ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਮੈਨੂੰ ਹੁਣ ਦੱਸ ਦਿਓ।
ਮੈਡਮ ਜੀ, ਉਹ ਤਾਂ ਨਾ ਸਾਰੇ ਇਲਾਕੇ ਨੂੰ ਤੁਹਾਡੇ ਤੇ ਮਾਣ ਹੈ ਵੀ ਕੋਈ ਮਰਜ਼ੀ ਦਾਨ ਪੁੰਨ ਦਾ ਕੰਮ ਹੋਵੇ, ਚਾਹੇ ਜਿਹੜੇ ਮਰਜ਼ੀ ਧਾਰਮਿਕ ਕੰਮਾਂ ਵਾਸਤੇ ਹੋਵੇ, ਤੁਸੀਂ ਕਦੇ ਪਿੱਛੇ ਨਹੀਂ ਹਟੇ। ਜਿੰਨਾ ਮਰਜ਼ੀ ਤੁਸੀਂ ਨਾ ਦਸਵੰਧ ਜਿਹੜਾ ਕੱਢਦੇ ਹੋ ਨਾ ਕਮਾਈ ਦਾ, ਸਹੀ ਪਾਸੇ ਲਾਉਂਦੇ ਹੋ। ਸਾਨੂੰ ਤਾਂ ਇਲਾਕੇ ਨੂੰ ਪੂਰੇ ਤੁਹਾਡੇ ਪਰਿਵਾਰ ਤੇ ਮਾਣ ਹੈ, ਮਾਣ।
ਮੈਂ ਤੇ ਮੇਰੇ ਇਹਨਾਂ ਨੇ ਨਾ ਅਸੂਲ ਬਣਾਇਆ ਹੋਇਆ ਵਾ ਕਿ ਵੀ ਆਪਾਂ ਦਾਨ ਪੁੰਨ ਦੇ ਕੰਮਾਂ ਦੇ ਵਿੱਚ ਕਦੇ ਪਿੱਛੇ ਨਹੀਂ ਹਟਣਾ। ਜੇ ਆਪਾਂ 100 ਦਿੰਨੇ ਆ ਨਾ, ਰੱਬ ਲੱਖ ਰੁਪਏ ਦਿੰਦਾ। ਐਸੇ ਕਰਕੇ ਅਸੀਂ ਸਾਰੇ ਭੈਣ ਭਰਾਵਾਂ ਦੇ ਵਿੱਚੋਂ ਅਸੀਂ ਹੀ ਸੈੱਟ ਵਾਂ।
ਅੱਛਾ, ਹੋਰ ਵੀ ਸਰਦਾਰ ਜੀ ਦੇ ਭੈਣ ਭਾਈ ਹੈਗੇ ਆ? ਮੈਂ ਸੋਚਿਆ ਤੁਸੀਂ ਇਕੱਲੇ ਕਹਿ ਰਹੇ ਹੋ।
ਨਹੀਂ ਜੀ, ਇੱਕ ਹੋਰ ਹੈਗਾ, ਬਥੇਰੀਆਂ ਟੱਕਰਾਂ ਮਾਰਦਾ, ਕਦੇ ਕੰਮ 'ਚ ਸੈੱਟ ਹੀ ਨਹੀਂ ਹੋਇਆ।
ਅੱਛਾ, ਇੱਕ ਹੋਰ ਭਰਾ ਵੀ ਹੈਗਾ ਨਾ। ਤੁਸੀਂ ਜਾਂ ਤੁਹਾਡੇ ਹਸਬੰਡ ਨੇ ਕਦੇ ਉਸ ਮਾੜੇ ਹਾਲਾਤਾਂ 'ਚੋਂ ਲੰਘ ਰਹੇ ਭਰਾ ਦੀ ਮਦਦ ਕਰਨ ਵਾਸਤੇ ਕਦੇ ਨਹੀਂ ਸੋਚਿਆ?
ਅਸੀਂ ਕੀ ਸੋਚਣਾ, ਸਾਰੀ ਪ੍ਰਾਪਰਟੀ ਦਾ ਤਾਂ ਵੰਡ ਵੰਡਿਆ ਹੋਇਆ ਹੋਇਆ ਵਾ। ਹੁਣ ਅਸੀਂ ਸਾਰਿਆਂ ਦਾ ਠੇਕਾ ਥੋੜ੍ਹਾ ਲਿਆ ਹੋਇਆ ਵਾ। ਅਸੀਂ ਤਾਂ ਬਸ ਆਪਣੇ ਦਾਨ ਪੁੰਨ ਵੱਲ ਧਿਆਨ ਦੇਈਦਾ ਵਾ।
ਮੇਰੀ ਕਹੀ ਗੱਲ ਦਾ ਨਾ ਗੁੱਸਾ ਨਾ ਕਰਿਓ ਮੈਡਮ ਜੀ, ਦਾਨ ਪੁੰਨ ਤਾਂ ਤੁਸੀਂ ਬਹੁਤ ਕਰਦੇ ਹੋ, ਪਰ ਇਹ ਮਾੜੀ ਗੱਲ ਹੈ ਵੀ ਤੁਸੀਂ ਆਪਣੇ ਭੈਣ ਭਾਈ ਦੀ ਔਖੇ ਟਾਈਮ ਉਹਦੀ ਮਦਦ ਨਹੀਂ ਕਰਦੇ।
ਬੰਦਾ ਚਾਹੇ ਸਮਾਜ ਦੀ ਜਾਂ ਹੋਰ ਧਰਮ ਕਰਮ ਦੇ ਜਾਂ ਦਾਨ ਪੁੰਨ ਦੇ ਜਿੰਨਾ ਮਰਜ਼ੀ ਯੋਗਦਾਨ ਪਾਈ ਜਾਵੇ, ਪਰ ਜਦੋਂ ਔਖਾ ਟਾਈਮ ਆਉਂਦਾ ਨਾ ਉਹਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਤੇ, ਜੇ ਉਹਦੀ ਮਦਦ ਨਹੀਂ ਨਾ ਕਰਦਾ ਤਾਂ ਰੱਬ ਆਪਣੇ ਤੋਂ ਕਿਵੇਂ ਖੁਸ਼ ਹੋ ਜੂ? ਚਾਹੀਦਾ ਤਾਂ ਇਹ ਹੈ ਵੀ ਜੇ ਰੱਬ ਨੇ ਤੁਹਾਡਾ ਹੱਥ ਸੌਖਾ ਕੀਤਾ ਹੋਇਆ ਆਰਥਿਕ ਪੱਖੋਂ, ਸਭ ਤੋਂ ਪਹਿਲਾਂ ਆਪਣੇ ਔਖੇ ਸਮੇਂ ਦੇ ਵਿੱਚੋਂ ਲੰਘ ਰਹੇ ਨਾ ਭੈਣ ਭਰਾ ਦੀ ਮਦਦ ਕਰੋ। ਫੇਰ ਵੀ ਹੱਥ ਸੌਖਾ, ਕੋਈ ਤੁਹਾਡਾ ਆਂਢ ਗੁਆਂਢ, ਕੋਈ ਰਿਸ਼ਤੇਦਾਰ, ਭੈਣ ਭਾਈ, ਉਹਦੀ ਮਦਦ ਕਰੋ। ਫੇਰ ਉਸ ਤੋਂ ਬਾਅਦ ਵੀ ਆਪਣੇ ਆਸੇ-ਪਾਸੇ ਇਲਾਕੇ 'ਚ ਕੋਈ ਜ਼ਰੂਰਤਮੰਦ ਤਾਂ ਨਹੀਂ ਹੈ, ਉਹਦੀ ਮਦਦ ਕਰੋ। ਇਹ ਬਾਕੀ ਕੰਮ ਤਾਂ ਉਦੋਂ ਬਾਅਦ ਆਉਂਦੇ ਆ। ਇਹ ਤਾਂ ਹੁਣ ਤੁਸੀਂ ਦੇਖਣਾ ਵੀ ਰੱਬ ਨੂੰ ਆਪਾਂ ਕਿੱਦਾਂ ਖੁਸ਼ ਕਰਨਾ। ਰੱਬ ਨੇ ਪੈਸੇ ਲੈ ਕੇ ਆਪਣੇ ਤੋਂ ਖੁਸ਼ ਨਹੀਂ ਹੋਣਾ। ਜੇ ਆਪਾਂ ਆਪਦਿਆਂ ਦੀ ਮਦਦ ਕਰਾਂਗੇ ਤਾਂ ਫਿਰ ਰੱਬ ਖੁਸ਼ ਹੁੰਦਾ ਦੇਖਿਓ। ਫਿਰ ਤੁਸੀਂ ਕਹਿੰਦੇ ਹੋ ਨਾ ਵੀ 100 ਦਿੰਦੇ ਹੋ ਲੱਖ ਮਿਲਦਾ, ਮੈਂ ਕਹਿੰਦਾ ਫਿਰ ਤੁਸੀਂ 10 ਦਓ, ਕਰੋੜ ਮਿਲੂਗਾ।